ਲੇ ਦਿਨੀ ਜिलेਚੋ ਹੋਏ ਡਰੋਨ ਐਕਟੀਵਿਟੀ ਤੋਂ ਬਾਅਦ ਪੰਜਾਬ ਪੁਲਿਸ ਪੱਪਾਪਾਰ ਦੱਸਦੀ ਹੈ ਦੱਸਦੇ ਇਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਸਰਹੱਦੀ ਇਲਾਕੇ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਅੱਜ ਸਵੇਰੇ ਵੀ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਸਾਂਝ ਤੌਰ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਜਿਸ ਵਿੱਚ ਗੁਜਰਾ ਦੇ ਕੁਲਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਖੰਗਾਲਿਆ ਗਿਆ ਤੇ ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਜਾਂਚ ਕੀਤੀ ਗਈ ਹੈ ਤੇ ਇਸ ਮੌਕੇ ਤੇ ਪੁਲਿਸ ਵੱਲੋਂ ਬਾਣਾ ਦੇ ਕਾਗਜ਼ ਵੀ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਤਾਂ ਜੋ ਪਤਾ ਚੱਲ ਸਕੇ ਕਿ ਵਾਹਨ ਕਿਤੇ ਝਾਲੀ ਕਾਗਜ਼ਾਂ ਤੇ ਉੱਤੇ ਤਾਂ ਨਹੀਂ ਚੱਲ ਰਿਹਾ ਤੇ ਇਸੇ ਸੰਬੰਧੀ ਜਾਣ ਦੇ ਦਿੰਦੇ ਹੋਏ ਡੀਐਸਪੀ ਨੇ ਕਿਹਾ ਹੈ ਕਿ ਪਿਛਲੇ ਦਿਨੀ ਹੋਈ ਡਰੋਨ ਐਕਟੀਵਿਟੀ ਤੋਂ ਬਾਅਦ ਉਹਨਾਂ ਵੱਲੋਂ ਇਹ ਸਰਚ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ ਅਤੇ ਬੀਐਸਐਫ ਦੀ ਮਦਦ ਦੇ ਨਾਲ ਪੂਰੇ ਇਲਾਕੇ ਨੂੰ ਖੰਗਾਲਿਆ ਜਾ ਰਿਹਾ ਹੈ। ਅਦਸ ਦੇ ਨਾਲ ਹੀ ਸ਼ੱਕੀ ਲੋਕਾਂ ਕੋਲੋਂ ਪੁੱਛਗਿੱਛ ਵੀ ਕੀਤੀ ਗਈ ਹੈ ਤਾਂ ਜੋ ਇਲਾਕੇ ਦੇ ਵਿੱਚ ਅਮਨੋ ਮਾਨ ਕਾਇਮ ਰਹਿ ਸਕੇ ਤੇ ਸ਼ਰਾਰਤੀ ਅਨਸਰਾਂ ਉੱਤੇ ਨਕੇਲ ਕਸੀ ਜਾਵੇ ਤੇ ਨਾ ਹੀ ਕੋਈ ਅਨਸੁਖਾਵੀ ਘਟਨਾ ਜਿਹੜੀ ਹੈ ਉਹ ਵਾਪਰ ਸਕੇ। ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ ਅੰਦਰ ਜਸ਼ਾ ਦੇ ਤਹਿਤ ਬੀਐਸਐਫ ਔਰ ਸਾਡੀ ਪੰਜਾਬ ਪੁਲਿਸ ਜੁਆਇੰਟ ਰਿਸਰਚ ਆਪਰੇਸ਼ਨ ਚੱਲ ਰ ਅਡਜੋਇਨਿੰਗ ਆਪਣੀ ਰਾਵੀ ਰਿਵਰ ਔਰ ਜਲਾਲੀਆ ਰਿਵਰ ਜਿੰਨੇ ਵੀ ਨਾਲੇ ਜਾਂ ਨਦੀਆਂ ਹੈਗੇ ਨੇ ਜਾਂ ਉਹ ਚ ਦਰਿਆ ਹੈਗਾ ਉਹਨਾਂ ਦੇ ਆਲੇ-ਦੁਆਲੇ ਜਿੰਨੇ ਵੀ ਸਸਪੈਕਟਡ ਡੇਰੇਸ ਹੈਗੇ ਨੇ ਜਾਂ ਕੋਈ ਵੀ ਸਾਡਾ ਸਸਪੈਕਟਡ ਵਿਅਕਤੀ ਹੈਗਾ ਆਪਾਂ ਥਾਰ ਵਾਲੇ ਉਹਨਾਂ ਦੀ ਚੈਕਿੰਗ ਕਰ ਰਹੇ ਆ ਤਾਂ ਜੋ ਕਿਸੇ ਵੀ ਆਪਣੇ ਸਸਪੈਕਟਡ ਪਰਸਨ ਨੂੰ ਆਪਾਂ ਜੇ ਕੋਈ ਲੁਕੇਸ਼ ਪਿਆ ਤਾਂ ਆਪਾਂ ਨੂੰ ਕੱਢ ਕੇ ਲਿਆ ਕੇ ਉਹਨੂੰ ਬੰਦੀ ਕਾਨੂੰਨੀ ਕਾਰਵਾਈ ਕਰ ਸਕੀਏ ਤੋ ਇਹ ਟੁਕੜੀ ਜਿਹੜੀ ਇਸ ਸਮੇਂ ਸੱਜੇ ਵਿੱਚ ਆ ਬਰਦਰ ਇਸ ਆਪਰੇਸ਼ਨ ਦੇ ਵਿੱਚ 40 ਦੇ ਕਰੀਬ ਜਿਹੜੇ ਸੀਗੇ ਬੀਐਸਐਫ ਦੇ ਜਵਾਨ ਨੇ ਔਰ 60 ਦੇ ਕਰੀਬ ਜਿਹੜੇ ਆ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਵਿੱਚ ਹੀ ਘਾਤਕ ਜਾਂ ਕਮਾਂਡੋ ਪਾ ਕੇ ਔਰ ਸਾਰਿਆਂ ਦਾ ਜੁਆਇੰਟਰੀ ਸਾਡਾ ਇਕੱਠਾ ਸੰਜੋਪਰੇਸ਼ਨ ਜਿਹੜਾ ਚੱਲ ਰਿਹਾ ਇੱਕ ਟੁਕੜੀ ਨੂੰ ਮੈਂ ਲੀਡ ਕਰ ਰਹਾ ਦੂਜੇ ਪਾਸੇ ਆਪਣੇ ਡੀਐਸਪੀ ਸ਼੍ਰੀ ਜਗਦੀਸ਼ ਰਾਜ ਜੀ ਨੇ ਸਪੈਸ਼ਲ ਬ੍ਰਾਂਚ ਉਹ ਸਰਚ ਕਰ ਰਹੇ ਨੇ ਦੇਖਿਆ ਜਾਰੇ ਡਰੋਨ ਵਾਲੇ ਵੀ ਸੱਜੇ ਪਾਸੇ ਹਾਂ ਬਰਦਰ ਤਈਓ ਮੈਂ ਦੱਸਾਂ ਤੁਹਾਨੂੰ ਕਿ ਤੁਸੀਂ ਦੇਖਿਆ ਸੀ ਕਿ ਪਿਛਲੇ ਸਮੇਂ ਦੇ ਵਿੱਚ ਕੋਈ ਡਰੋਨ ਐਕਟੀਵਿਟੀਆਂ ਵਗੈਰਾ ਹੋਈਆਂ ਸੀਗੀਆਂ ਜਾਂ ਕੋਈ ਸਸਪੈਕਟਡ ਬੰਦੇ ਜਿਹੜੇ ਪਹਿਲਾਂ ਆਸ ਤੋਂ ਕੋਈ 2 ਮਹੀਨੇ ਪਹਿਲਾਂ ਜੋ ਰੌਲਾ ਪਿਆ ਸੀਗਾ ਤਾਂ ਸਾਰੀ ਗਤੀਵਿਧੀ ਉਹ ਵੈਸੇ ਤਾਂ ਸਾਡੇ ਸਰਚ ਪ੍ਰੈਸ਼ਨ ਜਿਹੜਾ ਮਾਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਮ ਤੌਰ ਤੇ ਰੈਗੂਲਰ ਚੱਲਦੇ ਰਹਿੰਦੇ ਨੇ ਡੇਲੀ ਚੱਲਦੇ ਨੇ ਲੇਕਿਨ ਇਸ ਨੂੰ ਥੋੜਾ ਹੋਰ ਥੋੜਾ ਤੇਜ਼ ਕਰਨ ਵਾਸਤੇ ਅੱਜ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤਾਂ ਜੋ ਕੋਈ ਵੀ ਅਨਸੁਖਾਵੀ ਅ ਘਟਨਾ ਨਾ ਵਾਪਰ ਸਕੇ ਉਸ ਚੀਜ਼ ਨੂੰ ਮਤਲ ਨਜ਼ਰ ਰੱਖਦੇ ਹੋਏ ਜਾਂ ਕੋਈ ਸਸਪੈਕਟਡ ਕਿਤੇ ਚੀਜ਼ ਪਈ ਦੀ ਆ ਜਾਂ ਕੋਈ ਬੰਦਾ ਹੈਗਾ ਤਾਂ ਜੋ ਆਪਾਂ ਸਮੇਂ ਰਹਿੰਦੇ ਆ ਉਹਨੂੰ ਟੈਗਲ ਕਰ ਸਕੀਏ ਦੇਖਿਆ ਜਾ ਰਿਹਾ ਹੈ ਵੀ ਤੁਹਾਡੇ ਵੱਲੋਂ ਜਿਹੜੇ ਮੋਟਰਸਾਈਕਲ ਦੇ ਕਾਗਜ਼ ਵੀ ਚੈੱਕ ਉੱਤੇ ਜਾ ਰਹੇ ਆ ਬਾਹਰ ਨੂੰ ਲੈ ਕੇ ਵੀ ਠੀਕ ਹੈ ਪਰ ਦਸਤਰਾ ਇਹ ਤਾਂ ਕਿ ਚੈੱਕ ਕੀਤੇ ਜਾ ਰਹੇ ਨੇ ਵੀ ਦੇਖਿਆ ਜਾਵੇ ਵੀ ਇਹ ਮੋਟਰਸਾਈਕਲ ਵਾਕਈ ਜਾਂ ਜਿਹੜਾ ਵੀ ਵਾਹਕਲ ਹੈਗਾ ਇਹ ਸਹੀ ਸਹੀ ਕਾਗਜ਼ਾਂ ਦੇ ਚੱਲ ਰਿਹਾ ਜਾਂ ਵਾਕੇ ਰਜਿਸਟਰਡ ਹੈਗਾ ਕਿਤੇ ਚੋਰੀ ਦਾ ਤਾਂ ਨਹੀਂ ਹੈਗਾ ਜਾਂ ਕਿਤੇ ਇਧਰ ਉਧਰ ਲੈ ਕੇ ਮਾਰੇ ਕੰਮ ਚ ਨਹੀਂ ਵਰਤਿਆ ਜਾ ਰਿਹਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਚਲਾ ਰਹੇ ਹਾਂ ਥੈਂਕ ਯੂ ਵੈਰੀ ਗੁੱਡ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ